Jstar Dhariwal ਦੀ ਪੇਸ਼ਕਸ਼।
ਦੀ ਜੈ ਬਾਬੇ ਦੀ। ਤਿਆਰ ਬਾਬੇ ਕਰਨਗੇ ਬੇੜਾ ਪਾਰ, ਹੋ ਜੋ ਸਭ ਤਿਆਰ ਬਾਬੇ ਕਰਨਗੇ ਬੇੜਾ ਪਾਰ, ਹੋ ਜੋ ਸਭ ਤਿਆਰ ਬਾਬੇ ਕਰਨਗੇ ਬੇੜਾ ਪਾਰ। ਜੈ ਜ਼ੁਲਫਾਂ ਵਾਲੇ ਬਾਬੇ ਦੀ ਜੈ, ਜੈ ਜ਼ੁਲਫਾਂ ਵਾਲੇ ਬਾਬੇ ਦੀ ਜੈ, ਜ਼ੁਲਫਾਂ ਵਾਲੇ ਬਾਬੇ ਦੀ ਜੈ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਬਾਬਾ ਜੀ, ਬਾਬਾ ਜੀ, ਢਿੱਡ ਨੂੰ ਪੀਜ਼ਾ ਚਾਹੀਦਾ।
ਹਾਂ ਬੱਚਾ। ਤੇ ਬਾਬਿਆਂ ਨੂੰ ਪੈਸਾ ਚਾਹੀਦਾ। ਹਜੇ ਤੱਕ ਤੇ ਬਾਬਾ ਦੇ ਕੋਲ ਕੋਈ ਮੁਰਗਾ ਸ਼ੁਰਗਾ ਫਸਿਆ ਹੀ ਨਹੀਂ, ਤੇ ਪੀਜ਼ਾ ਕਦਾ ਮੰਗਾਈਏ? ਸਭ ਜਾਣਦੇ ਨੇ ਬਾਬੇ, ਸਭ ਜਾਣਦੇ ਨੇ ਬੱਚਾ। ਕੁੱਟ ਜਰਾ।
ਸਵਾਹ ਜਾਣਦੇ ਨੇ। ਪਰਸੋਂ ਤਾਂ ਮੈਨੂੰ ਜੋ ਦੱਸਿਆ ਸੀ ਇਹਨਾਂ ਨੇ, ਉਹ ਤੇ ਪੇਪਰਾਂ 'ਚ ਆਇਆ ਨਹੀਂ। ਪੇਪਰਾਂ 'ਚ ਤੇ ਮੈਨੂੰ ਇਹਨਾਂ ਨੇ ਫੇਲ ਕਰਾਤਾ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਜੈ ਬਾਬੇ ਜ਼ੁਲਫਾਂ ਵਾਲੇ ਦੀ। ਜਦੋਂ ਕੋਈ ਭਗਤ ਆਂਦਾ ਵਾ ਤੇ ਤੁਹਾਨੂੰ ਉਹਦਾ ਨਾਂ ਕਿੱਦਾਂ ਪਤਾ ਲੱਗ ਜਾਂਦਾ?
ਬਾਬੇ ਸਭ ਜਾਣਦੇ ਨੇ।
ਜੈ ਬਾਬਿਆਂ ਦੀ।
ਭਗਤਾ, ਤੂੰ ਵੱਡਾ ਜੇ ਚੇਲਾ ਵਾ, ਥੋੜੇ ਦਿਨ ਹੋਏ ਤੈਨੂੰ ਸਾਡਾ ਵਾਲਾ ਚੇਲਾ ਪਿਆਂ ਨੂੰ, ਤੈਨੂੰ ਸਭ ਕੁਝ ਅੱਜ ਹੀ ਦੱਸ ਦਈਏ।
ਹਾਂਜੀ। ਹਾਂਜੀ ਹਾਂਜੀ।
ਐਦਾਂ ਹੀ ਸੇਵਾ ਕਰਦਾ ਰਹਿ, ਤੂੰ ਵੀ ਵੱਡਾ ਬਾਬਾ ਬਣ ਜਾਏਗਾ।
ਹਾਂਜੀ।
ਉਹ ਵੇਖੋ ਕੋਈ ਆਇਆ ਕਿ ਨਹੀਂ ਭਗਤ ਅੱਜ। ਅੱਜ ਤੇ ਦੁਪਹਿਰਾਂ ਚੜ ਗਈਆਂ।
ਗ- ਗਈ ਆ ਲੋਕਾਂ ਦੇ ਕਹਿਣੇ 'ਚ ਆ ਕੇ। ਹੁਣ ਪਤਾ ਨਹੀਂ ਉੱਥੇ ਜਾ ਕੇ ਪਤਾ ਲੱਗੂਗਾ ਕਿ ਜ਼ੁਲਫਾਂ ਵਾਲਾ ਬਾਬਾ ਕਿੱਦਾਂ ਦਾ, ਕਿੱਦਾਂ ਦਾ ਨਹੀਂ। ਮੈਂ ਤੇ ਦੱਸ ਕੇ ਵੀ ਨਹੀਂ ਆਈ ਕਿਸੇ ਨੂੰ।
ਭੈਣ, ਕਿੱਥੇ ਚੱਲੀ ਆ?
ਕਿਤੇ ਨਹੀਂ ਭੈਣ, ਬਸ ਬਹਿ ਜਾ।
ਤੂੰ ਕਿਤੇ ਆ ਨਾਲ ਦੇ ਪਿੰਡ ਵਾਲੇ ਬੰਸੇ ਦੀ ਘਰ ਵਾਲੀ ਤੇ ਨਹੀਂ ਨਾ ਮਹਿੰਦਰ ਕੌਰ?
ਉਹ ਨਹੀਂ ਨਹੀਂ ਭੈਣ, ਮੈਂ ਤੇ ਗੁਰਮੀਤ ਕੌਰ ਆ। ਹਾਂ ਹਾਂ ਹਾਂ।
ਅੱਛਾ, ਗੁਰਮੀਤ ਕੌਰ ਵਾਂ। ਤੇ ਕਿੱਥੇ ਚੱਲੀ ਆ?
ਉਹ ਚੱਲੀ ਆ ਬਸ, ਉਹ ਕਿਸੇ ਦੀ ਦੱਸ ਪਾਈ ਸੀ ਕਿਸੇ ਨੇ ਕਿ ਅਖੇ ਜ਼ੁਲਫਾਂ ਵਾਲਾ ਬਾਬਾ ਬੜਾ ਚੰਗਾ ਵਾ, ਤੇ ਮੈਂ ਆਖਿਆ ਮੈਂ ਵੀ ਜਾ ਕੇ ਆਉਣੀ ਆ ਉਹਦੇ ਕੋਲ।
ਅੱਛਾ, ਤੂੰ ਜ਼ੁਲਫਾਂ ਵਾਲੇ ਬਾਬੇ ਦੇ ਚੱਲੀ ਆ?
ਹਾਂ, ਉਹਦੇ ਕੋਲ ਹੀ ਚੱਲੀ ਆ।
ਲੈ ਫੇਰ ਤੇ ਬੜੀ ਵਧੀਆ ਜਗ੍ਹਾ ਚੱਲੀ ਆ ਭੈਣ ਤੂੰ ਤੇ।
ਅੱਛਾ।
ਬੜੇ ਹੀ ਕਰਨੀ ਵਾਲੇ ਬਾਬੇ ਈ ਉਹ।
ਅੱਛਾ।
ਹੋਰ ਕਿਤੇ ਉਹਦੇ ਵਾਰੇ ਹੀ ਨਿਆਰੇ ਈ ਓ ਭੈਣਾ ਉਹਦੇ ਤੇ ਕਿਤੇ।
ਅੱਛਾ।
ਹਾਂ, ਮੈਂ ਕੀ ਦੱਸਾਂ ਤੈਨੂੰ ਉਹਦੀਆਂ, ਸਾਡੇ ਤੇ ਘਰ ਦੇ ਨਾ ਕਿਤੇ ਧੋਣੇ ਹੀ ਧੋਤੇ ਹੀ ਉਹਨੇ।
ਹੂੰ। ਅੱਛਾ, ਇਹਦਾ ਮਤਲਬ ਚੰਗਾ ਆ ਫੇਰ ਉਹ।
ਹੂੰ, ਮੈਂ ਕਿਹਾ ਪੁੱਛ ਕੁਛ ਨਾ ਕਿਤੇ, ਇੰਨਾ ਚੰਗਾ ਵਾ ਉਹ।
ਅੱਛਾ।
ਮੇਰੇ ਮੁੰਡੇ ਦੀਆਂ ਚਾਰ ਫਿਊਜ਼ਰਾਂ ਆਈਆਂ ਸੀ, ਉਹਨੇ ਹੀ ਕਿਤੇ ਵੀਜ਼ਾ ਲਵਾਇਆ ਹੀ ਉਹਦਾ।
ਅੱਛਾ। ਉਹ ਇਸੇ ਕੰਮ ਲਈ ਤੇ ਮੈਂ ਵੀ ਚੱਲੀ ਆ, ਮੁੰਡੇ ਨੂੰ ਬਾਹਰ ਘੱਲਣਾ ਵਾ, ਤਾਈਓ ਤੇ ਹੱਥ ਪੈਰ ਮਾਰਨ ਡਈ ਆ ਮੈਂ।
ਫੇਰ ਤੂੰ ਚਲ ਜਾ, ਕੋਈ ਗੱਲ ਨਹੀਂ ਆ।
ਅੱਛਾ।
ਉਹ ਤੇ ਜਾਂਦਿਆਂ ਹੀ ਤੇਰਾ ਕੰਮ ਹੋ ਜਾਣਾ ਤੇ।
ਅੱਛਾ ਅੱਛਾ।
ਇਹਦੇ ਡੈਡੀ ਨਾ ਨਿਆਣਿਆਂ ਦੇ ਬੜੀ ਸ਼ਰਾਬ ਪੀਂਦੇ ਸੀ, ਉੱਥੋਂ ਹੀ ਹਟੇ ਆ ਉਹ।
ਹੂੰ। ਅੱਛਾ। ਹਾਏ, ਮੈਂ ਵੀ ਉਹਦੀ ਵੀ ਸ਼ਰਾਬ ਛਡਾਉਣੀ ਆ।
ਹਾਂ,
ਮੈਂ ਕੀ ਕੀ ਦੱਸਾਂ, ਮੈਂ ਤੇ ਆਪਣੇ ਘਰ ਬਾਰੇ ਹਾਲ ਚਾਲ ਪੁੱਛ ਕੇ ਆਉਣਾ, ਦੱਸ ਕੇ ਆਉਣਾ, ਕਿਤੇ ਸੁਧਰ ਜੂਗਾ।
ਤੂੰ ਦੱਸੀ ਨਾ ਕੁਛ, ਵੇਖੀ ਬਾਬੇ ਨੇ ਆਪੇ ਹੀ ਤੈਨੂੰ ਪੁੱਛ ਲੈਣਾ ਵਾ, ਤੇਰਾ ਨਾਂ ਵੀ ਦੱਸੂ ਬਾਬਾ।
ਅੱਛਾ। ਅੱਛਾ।
ਇੰਨੀ ਕਰਨੀ ਵਾਲੇ ਆ ਬਾਬੇ।
ਚੱਲ ਮੈਂ ਵੇਹਨੀ ਇੱਥੇ ਤੇ ਮੈਨੂੰ ਲੱਗਦਾ ਨਹੀਂ ਕੋਈ ਬੱਸ ਰੁਕੇ, ਮੈਨੂੰ ਲੱਗਦਾ ਨਵੇਂ ਬੱਸ ਸਟੈਂਡ ਹੀ ਜਾਣਾ ਪੈਣਾ ਆ।
ਹਾਂ, ਤੂੰ ਬੱਸ ਨਾ ਡੀਕ, ਤੂੰ ਚਲ ਜਾ ਉੱਥੇ ਤੇ ਕਿਤੇ ਮੁੜ ਕੇ ਵਾਰੀ ਵੀ ਨਹੀਂ ਆਉਂਦੀ ਹੁੰਦੀ।
ਹਾਂ
ਜਿਹੜਾ ਪਹਿਲੋਂ ਜਾਂਦਾ ਹੁੰਦਾ ਨਾ, ਉਹਦਾ ਪਹਿਲੋਂ ਕੰਮ ਬਣਦਾ ਈ।
ਚੱਲ ਅੱਛਾ ਚੱਲ ਫਿਰ ਮੈਂ ਜਾਨੀ ਆ, ਮੈਂ ਬੱਸ ਨਵੇਂ ਬੱਸ ਅੱਡੇ ਚੱਲ ਜਾਨੀ ਆ।
ਹਾਂ, ਜਾ ਤੂੰ। ਨਹੀਂ ਨਹੀਂ, ਜਾ ਤੂੰ ਵੇਖੀ ਸਹੀ।
ਆ ਜਾ, ਜਾਣਾ ਤੇ ਤੂੰ।
ਨਹੀਂ, ਮੈਂ ਤੇ ਹੋ ਆਈ ਆ।
ਅੱਛਾ
ਹਾਂ, ਮੈਂ ਹੋਈ ਆ, ਮੇਰੇ ਤੇ ਉਹਨੇ ਸਾਰੇ ਕੰਮ ਕੀਤੇ, ਮੈਂ ਤੇ ਜਾਂਦੀ ਰਹਿਨੀ ਆ ਤੇ।
ਅੱਛਾ ਅੱਛਾ
ਹਾਂ, ਮੇਰਾ ਤੇ ਜਦੋਂ ਜੀ ਕਰੇ, ਮੈਨੂੰ ਤੇ ਰਾਤ ਸੁਪਨਾ ਵੀ ਆ ਜੇ ਨਾ, ਤੇ ਮੈਂ ਤੇ ਭੱਜ ਜਾਣੀ ਸਵੇਰ ਨੂੰ।
ਹਾਂ ਚੱਲ ਮੈਂ ਜਾਨੀ ਆ ਫਿਰ, ਲੇਟ ਹੋ ਜਾਣਾ ਵਾ ਮੈਂ।
ਆਹੋ, ਜਾ ਵੇਖੀ ਬਾਬਾ ਤੇਰੇ ਸੁਪਨੇ 'ਚ ਵੀ ਆਇਆ ਕਰਨਾ ਈ ਓ।
ਜਾ।
ਚੱਲ ਚੱਲ ਗਈ ਆ ਤੇ ਮੈਂ ਲਾਵਾਂ ਬਾਬੇ ਨੂੰ ਫੋਨ।
ਬਾਬਾ ਜੀ ਆਇਆ ਨਹੀਂ ਵਾਕਿਆ ਕੋਈ।
ਓਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੈਲੋ
ਹੈਲੋ, ਸਤਿ ਸ਼੍ਰੀ ਅਕਾਲ ਬਾਬਾ। ਗੱਲ ਸੁਣ ਮੇਰੀ ਧਿਆਨ ਨਾਲ। ਆਹੋ ਆਹੋ, ਫਸੀ ਆ ਮੁਰਗੀ ਕੇ। ਉਹ ਨਾਂ ਉਹਦਾ ਗੁਰਮੀਤ ਕੌਰ ਈ ਓ। ਆਹੋ, ਤੇ
ਓ ਜੈ ਹੋ ਭਗਤਾ, ਜੈ ਹੋ ਭਗਤਾ, ਭਗਤਾ। ਅੱਛਾ ਠੀਕ ਆ, ਹਾਂ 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 ਹਾਂ
ਠੀਕ ਆ, ਚੰਗਾ, ਓਕੇ। ਫਿਰ ਤੇ ਮੈਂ ਸ਼ਾਮਾਂ ਨੂੰ ਆਪਣਾ ਹਿੱਸਾ ਲੈ ਲੈਣਾ ਈ ਓ।
ਮਿਲ ਲੈਣਾ ਬੱਚੇ, ਬਾਬੇ ਖੁਸ਼ ਕਰ ਦੇਣਗੇ, ਬਾਬੇ ਸਭ ਜਾਣਦੇ ਨੇ,
ਆਹੋ, ਚੱਲ ਠੀਕ ਆ।
ਬਾਬੇ ਸਭ ਜਾਣਦੇ ਨੇ।
ਬਾਬਾ ਜੀ ਕਿਹਦਾ ਫੋਨ ਸੀ?
ਉਹ ਬੱਚਾ ਕਿਸੇ ਦਾ ਨਹੀਂ, ਆਪਣਾ ਹੀ ਕਿਸੇ ਦਾ ਹੀ। ਤੁਸੀਂ ਤਿਆਰ ਹੋ ਜਾਓ, ਭਗਤ ਕੋਈ ਨਾ ਕੋਈ ਜਾਣੀ ਜਾਣ ਨੇ ਬਾਬੇ, ਆਉਂਦਾ ਹੀ ਹੋਣਾ। ਉਹ ਵੇਖੋ ਉਧਰ ਨੂੰ ਕੋਈ ਨਾ ਕੋਈ ਆਉਂਦਾ ਹੀ ਹੋਣਾ। ਬਾਬੇ ਸਭ ਜਾਣਦੇ ਨੇ,
ਜੈ ਬਾਬਿਆਂ ਦੀ,
ਐ ਬਾਬਿਆਂ ਦੀ।
ਬਾਬੇ ਸਭ ਜਾਣਦੇ ਨੇ।
ਜੈ ਬਾਬਾ ਜੀ, ਉਹ ਵੇਖੋ ਮੁਰਗਾ ਤੁਰਿਆ ਆਂਦਿਆ ਜੀ।
ਮੁਰਗਾ ਨੀ, ਮੁਰਗੀ, ਉਹ ਵੀ ਪੈਸਿਆਂ ਵਾਲੀ।
ਤਿਆਰੀ ਕਰੋ ਫਿਰ। ਬਾਬੇ ਸਭ ਜਾਣਦੇ ਨੇ, ਬਾਬੇ ਸਭ ਜਾਣਦੇ ਨੇ, ਬਾਬੇ ਸਭ ਜਾਣਦੇ ਨੇ।
ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਜ਼ੁਲਫਾਂ ਵਾਲੇ ਬਾਬੇ ਦਾ ਡੇਰਾ ਤੇ ਆ ਗਿਆ ਵਾ, ਨਾਂ ਤੇ ਬਹੁਤ ਸੁਣਿਆ, ਵੇਖਦੀ ਆ ਹੁਣ ਜਾ ਕੇ। ਜੈ ਬਾਬੇ ਜ਼ੁਲਫਾਂ ਵਾਲੇ ਦੀ।
ਆ ਵੀ ਗੁਰਮੀਤ ਕੁਰੇ,
ਹੈਂ, ਬਾਬਾ ਮੇਰਾ ਨਾਮ ਹੀ ਜਾਣਦਾ ਵਾ।
ਬਾਬੇ ਸਭ ਜਾਣਦੇ ਨੇ, ਬਾਬੇ ਸਭ ਜਾਣਦੇ ਨੇ। ਮੈਨੂੰ ਪਤਾ ਵਾ ਭਗਤਾ ਤੂੰ ਕਿਹੜੀ ਗੱਲੋਂ ਆਇਆ, ਕੀ ਪੁੱਛਣਾ ਚਾਹੁੰਨੀ ਐ। ਤੇਰੇ ਘਰ ਮਾਇਆ ਨਹੀਂ ਟਿਕਦੀ।
ਹਾਂ ਸਹੀ ਕਿਹਾ ਬਾਬਾ ਜੀ।
ਜਿਹੜੀ ਹੈਗੀ ਆ ਉਹ ਬਾਬੇ ਨੇ ਨੀ ਟਿਕਣ ਦੇਣੀ।
ਬੱਚਾ ਅਸੀਂ ਵੇਖ ਲਿਆ, ਤੂੰ ਆਪਣੇ ਪੁੱਤ ਦੇ ਲਈ ਪਰੇਸ਼ਾਨ ਆ, ਉਹਨੂੰ ਬਾਹਰ ਘੱਲਣਾ ਚਾਹੁੰਨੀ ਐ।
ਸੱਤਾਂ ਸੱਪਾਂ ਦੀ ਹੱਡੀਆਂ ਦਾ ਬਣਾਵਾਂਗੇ ਸੁਰਮਾ, ਸਵਾ ਮਹੀਨਾ ਦੋ ਦਿਨ ਪਾਈ ਅੱਖ 'ਚ, ਜਿਹੜੇ ਵੀਜੇ ਦੇ ਗ੍ਰਹਿ ਰੁਕੇ ਨੇ ਬਾਬੇ ਪਾਉਣਗੇ ਉਹਨੂੰ ਨੱਥ, ਤੇ ਸਵਾ ਮਹੀਨੇ ਦੋ ਦਿਨ ਬਾਅਦ ਤੇਰੇ ਪੁੱਤ ਦੇ ਜਹਾਜ਼ ਨੂੰ ਪਾਵਾਂਗੇ ਹੱਥ, ਬਾਬੇ ਨੂੰ ਫਿਰ ਮੰਨੇਗੀ।
ਜੈ ਬਾਬਾ।
ਜੈ ਬਾਬਾ।
ਬਾਬੇ ਸਭ ਜਾਣਦੇ ਨੇ, ਬਾਬੇ ਸਭ ਜਾਣਦੇ ਨੇ, ਬਾਬੇ ਸਭ ਜਾਣਦੇ ਨੇ।
ਮੰਨੂਗੇ। ਜੈ ਬਾਬਿਆਂ ਦੀ।
ਆਪ ਬਾਬੇ ਦਾ ਮੁੰਡਾ ਦਿਹਾੜੀਦਾਰ ਆ ਤੇ ਲੋਕਾਂ ਦੇ ਮੁੰਡਿਆਂ ਨੂੰ ਜਹਾਜ਼ ਨੂੰ ਹੱਥ ਪਾਉਂਦੇ ਆ।
ਜੈ ਬਾਬਿਆਂ ਦੀ।
ਬਾਬਾ ਲੱਗਦਾ ਕਰਨੀ ਵਾਲਾ ਮੇਰੇ ਸਾਰੇ ਦਿਲ ਦੀਆਂ ਗੱਲਾਂ ਜਾਣਦਾ ਆ।
ਹੋਰ ਪੁੱਛ ਬਾਬਾ, ਬਾਬੇ ਕੋ ਪੁੱਛ ਪੁੱਤ।
ਜੈ ਬਾਬਾ। ਉਹ ਬਾਬਾ ਜੀ, ਉਹ ਘਰ ਵਾਲਾ ਸ਼ਰਾਬ ਸ਼ਰੂਬ ਬਹੁਤ ਪੀਂਦਾ ਆ, ਥੋੜਾ ਮਿਹਰ ਕਰੋ, ਛਡਾਓ, ਕੋਈ ਮੰਤਰ ਮੰਤਰ ਮਾਰੋ।
ਬਾਬਾ
ਉਹ ਅਸੀਂ ਮੰਤਰ ਮਾਰਨ ਨੂੰ ਹੀ ਬੈਠੇ ਆ, ਹੋਰ ਮੱਖੀਆਂ ਮਾਰਨ ਨੂੰ ਥੋੜੇ ਬੈਠੇ ਆ।
ਬਾਬਾ ਤੇ ਆਪ ਸ਼ਾਮ ਨੂੰ ਪੈਗ ਲਾਉਂਦਾ, ਇਹਨੇ ਕੀ ਕਿਸੇ ਦੀ ਛਡਾਉਣੀ ਆ?
ਇਹ ਸਭ ਜਾਣਦੇ ਨੇ।
ਸਭ ਜਾਣਦੇ ਨੇ।
ਬਾਬੇ ਸਭ ਜਾਣਦੇ ਨੇ। ਬੱਚਾ, ਕਾਲੀ ਬੋਤਲ ਤੇ ਕਾਲਾ ਮੁਰਗਾ ਆਪਣੇ ਘਰ ਵਾਲੇ ਦੇ ਸਿਰ ਤੋਂ ਵਾਰ ਕੇ ਤੇ ਸ਼ਾਮਾਂ ਨੂੰ ਚਾਰ ਵਜੇ ਬਾਬੇ ਦੇ ਡੇਰੇ ਪਹੁੰਚਾ ਦੀ, ਤੇ ਬਾਬੇ ਉਹਦੀ ਪੂਜਾ ਕਰ ਦੇਣਗੇ ਤੇ ਤੇਰੇ ਘਰ ਵਾਲੇ ਦੀ ਸਦਾ ਲਈ ਸ਼ਰਾਬ ਛੁੱਟ ਜੇਗੀ।
ਹੂੰ
ਬਾਬੇ ਸਭ ਜਾਣਦੇ ਨੇ,
ਉਹ ਠੀਕ ਆ, ਉਹਨੇ ਵੀ ਤੇ ਬੋਤਲ ਪੀ ਲੈਣੀ ਆ, ਮੈਂ ਚੁੱਕ ਕੇ ਬਾਬੇ ਨੂੰ ਦੇ ਦੂੰ। ਠੀਕ ਆ ਬਾਬਾ ਜੀ, ਦੇ ਜੂੰਗੀ ਮੈਂ, ਠੀਕ ਆ।
ਚੱਲ ਚੱਲ ਬਾਬਾ ਪੀ ਲੂ।
ਮੁਰਗਾ ਫਿਰ ਆਪਾਂ ਖਾ ਲਾਂਗੇ।
ਬਾਬਾ ਜੀ, ਹੋਰ ਇੱਕ ਹੱਲ ਕਰ ਦੋ, ਮੇਰਾ ਘਰ ਵਾਲਾ ਮੈਨੂੰ ਪਿਆਰ ਨਹੀਂ ਕਰਦਾ।
ਤੇ ਫਿਰ ਬਾਬੇ ਕਾਹਦੇ ਵਾਸਤੇ ਬੈਠੇ ਨੇ, ਉਹ ਕਰ ਲੈਣਗੇ। ਜੈ ਜੈ ਬਾਬਿਆਂ ਦੀ,
ਬਾਬੇ ਸਭ ਜਾਣਦੇ ਨੇ, ਬਾਬੇ ਸਭ ਜਾਣਦੇ ਨੇ।
ਸਭ ਜਾਣਦੇ।
ਜੈ ਜ਼ੁਲਫਾਂ ਵਾਲੇ ਬਾਬੇ ਦੀ
ਜੈ ਜ਼ੁਲਫਾਂ ਵਾਲੇ ਬਾਬੇ ਦੀ।
ਹੋਰ ਬੱਚਾ ਕੋਈ ਸਵਾਲ? ਕੁੱਟ ਬੱਚਾ, ਇੱਥੇ ਕਜੇ ਕੁੱਟ, ਬਾਬੇ ਸਭ ਜਾਣਦੇ ਨੇ। ਬੱਚਾ ਹੋਰ ਕੋਈ ਸਵਾਲ ਹੈ ਤੇ ਦੱਸ।
ਬਾਬਾ ਜੀ, ਮੇਰੀ ਨਨਾਣ ਤੇ ਮੇਰੀ ਸੱਸ ਨੂੰ ਮੇਰੇ ਵੱਸ 'ਚ ਕਰ ਦੋ।
ਇਹ ਤੇ ਬਾਬਿਆਂ ਦਾ ਚੁਟਕੀ ਦਾ ਕੰਮ ਆ ਪੁੱਤਰ। ਉਹ ਲਿਆ ਭਗਤਾ ਦੇ ਪੁੜੀਆਂ,
ਲਿਆਓ ਲੋ ਜੀ।
ਤੇ ਦੂਜੀ ਵੀ ਦੇ।
ਉਹ ਆਲੋ ਆਲੋ ਆ ਵੀ ਰਹਿ ਗਈ ਸੀ।
ਇਹ ਆਲਾ ਬੱਚਾ, ਕਿਆ ਇੱਕ ਇੱਕ ਪੁੜੀ ਘੋਲ ਕੇ ਦੁੱਧ 'ਚ ਰਾਤ ਨੂੰ ਆਪਣੀ ਨਨਾਣ ਤੇ ਆਪਣੀ ਸੱਸ ਨੂੰ ਪਿਲਾ ਦੀ, ਤੇਰੇ ਪਿੱਛੇ ਲੱਟੂ ਹੋ ਜਾਣਗੀਆਂ।
ਹੂੰ ਹੂੰ ਹੂੰ
ਬੱਚਾ ਜੋ ਤੂੰ ਕਹੇਂਗੀ ਉਹੀ ਕਰਨਗੀਆਂ।
ਹੂੰ ਜੈ ਬਾਬੇ ਜ਼ੁਲਫਾਂ ਵਾਲੇ ਦੀ ਜੈ।
ਜੈ ਹੋ।
ਹੁਣ
ਚੰਗਾ ਬਾਬਾ ਜੀ, ਹੁਣ ਮੈਂ ਚੱਲਦੀ ਆ।
ਉਹ ਰੁਕ ਜਾ, ਰੁਕ ਜਾ, ਰੁਕ ਜਾ ਬੱਚਾ, ਰੁਕ ਜਾ, ਰੁਕ ਜਾ, ਪੂਰਾ ਪਾ ਤੇ ਸੁਣ ਲਾ।
ਸ਼ਾਮਾਂ ਨੂੰ ਚਾਰ ਵਜੇ ਡੇਰੇ ਤੇ ਚੌਂਕੀ ਭਰਨੀ ਆ ਤੂੰ।
ਹੂੰ।
ਕਾਲਾ ਮੁਰਗਾ ਤੇ ਕਾਲੀ ਬੋਤਲ, ਦੋ ਕਿਲੋ ਕਾਲੇ ਮਾਂਹ ਤੇ ਦੋ ਕਿਲੋ ਦੇਸੀ ਘਿਓ ਤੇ ਇਕਵੰਜਾ ਸੌ ਰੁਪਈਆ ਬਾਬਿਆਂ ਨੂੰ ਦਕਸ਼ਨਾ ਦੇਣੀ ਆ, ਤਾਂ ਹੀ ਤੇਰਾ ਮੁੰਡਾ ਜਹਾਜ਼ੇ ਵੀ ਚੜੂਗਾ ਤੇ ਤੇਰੀ ਕਮਾਈ 'ਚ ਬਰਕਤ ਵੀ ਹੋਊਗੀ ਤੇ ਘਰ ਵਾਲਾ ਤੈਨੂੰ ਪਿਆਰ ਵੀ ਕਰੇਗਾ।
ਹੂੰ। ਅੱਛਾ। ਹੂੰ। ਅੱਛਾ। ਅੱਛਾ। ਹੂੰ। ਠੀਕ ਆ ਬਾਬਾ ਜੀ, ਮੈਂ ਪੈਸੇ ਤੇ ਜਾ ਕੇ ਹੀ ਸੈਂਡ ਕਰ ਦਿੰਦੀ ਆ। ਤੁਹਾਡੇ ਕੋਲ ਫੋਨ ਪੇ ਹੈਗਾ ਵਾ?
ਆ ਆਈਫੋਨ ਬਾਬੇ ਨੇ ਕਾਹਦੇ ਵਾਸਤੇ ਰੱਖਿਆ? ਇਸੇ ਵਾਸਤੇ ਹੀ ਤੇ ਰੱਖਿਆ ਵਾ।
ਸਮਝ ਗਈ ਬੱਚਾ?
ਹੂੰ।
ਬਾਬੇ ਨੇ ਗੂਗਲ ਪੇ ਲਈ ਆਈਫੋਨ ਰੱਖਿਆ ਤੇ ਇਹ ਜਾਂਦਿਆਂ ਕਰ ਦਈ ਤੇ ਸਾਰਾ ਭਲੀ ਹੋਊਗੀ।
ਠੀਕ ਆ। ਠੀਕ ਆ ਬਾਬਾ ਜੀ।
ਬਾਬੇ ਸਭ ਜਾਣਦੇ,
ਠੀਕ ਆ ਜੀ।
ਜੈ ਬਾਬਿਆਂ
ਬਾਬੇ ਸਭ
ਚੱਲਦੀ ਮੈਂ।
ਦੀ।
ਜਾਣਦੇ ਨੇ, ਬਾਬੇ ਸਭ ਜਾਣਦੇ ਨੇ।
ਚੱਲਦੀ। ਜੈ ਬਾਬਾ।
ਰੁਕ ਜਾ, ਤੇਰਾ ਝਾੜ ਵੀ ਕਰ
ਜੈ ਬਾਬਾ।
ਜਾ ਬੱਚਾ।
ਜੈ ਬਾਬਾ।
ਜੈ ਬਾਬੇ
ਬਾਬਾ ਭਲੀ।
ਜੈ ਬਾਬਿਆਂ ਦੀ।
ਦੀ।
ਬਾਬੇ ਸਭ ਜਾਣਦੇ ਨੇ, ਬਾਬੇ ਸਭ ਜਾਣਦੇ ਨੇ, ਬਾਬੇ ਸਭ ਜਾਣਦੇ ਨੇ, ਬਾਬੇ ਜਾਣਦੇ ਨੇ।
ਜੈ ਬਾਬੇ ਦੀ। ਜੈ ਬਾਬੇ ਦੀ। ਜੈ ਬਾਬੇ ਦੀ। ਜਾਣਦੇ
ਬਾਬੇ ਬਾਬੇ
ਨੇ, ਸਭ ਜਾਣਦੇ ਨੇ। ਬਾਬਾ ਜੀ, ਹੁਣ ਤੇ ਹੋ ਗਿਆ ਨਾ ਪੀਜ਼ੇ ਦਾ ਇੰਤਜ਼ਾਮ?
ਉਹ ਪੀਜ਼ਾ ਕੀ, ਹੁਣ ਤੇ ਮੁਰਗੇ ਬੋਤਲ ਦਾ ਵੀ ਹੋ ਗਿਆ।
ਹਾਂਜੀ।